ਵੈਹਰੂ ਜੀ ਦਾ ਖਾਲਸਾ ਵੈਹਰੂ ਜੀ ਕੀ ਫਤਿਹ ਕੱਲ ਜੋਧਪੁਰ ਰਾਜਸਥਾਨ ਦੇ ਵਿੱਚ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਹੈ ਜੋ ਕਿ ਉੱਥੇ ਡਾਇਰੈਕਟ ਰਿਕਰੂਟਮੈਂਟ ਦਾ ਜੋ ਸਿਵਲ ਡਿਜੈਟ ਦਾ ਜੋ ਇਮਤਿਹਾਨ ਹੋਣਾ ਸੀ ਉਸ ਇਮਤਿਹਾਨ ਵਿੱਚ ਭਾਗ ਲੈਣ ਵਾਸਤੇ ਕੁਛ ਅੰਮ੍ਰਿਤਧਾਰੀ ਬੱਚੇ-ਬੱਚੀਆਂ ਵੀ ਪਹੁੰਚੇ ਹੋਏ ਸਨ ਪਰ ਬੜੀ ਮਾਰੀਕਰ ਉਦੋਂ ਵਾਪਰੀ ਕਿ ਹਿੰਦੁਸਤਾਨ ਦੇ ਸੰਵਿਧਾਨ ਦੀ ਤੋ ਆਰਟੀਕਲ 25 ਹੈ ਉਹਦੇ ਮੁਤਾਬਕ ਹਰ ਇੱਕ ਧਰਮ ਦੇ ਵਿਅਕਤੀ ਨੂੰ ਆਪਣੇ ਧਰਮ ਦੇ ਅਨੁਸਾਰ ਆਜ਼ਾਦੀ ਨਾਲ ਜਿਉਣ ਦਾ ਹੱਕ ਹੈ ਔਰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਹੱਕ ਹੈ ਪਰ ਇਸ ਦੇ ਬਾਵਜੂਦ ਵੀ ਹਿੰਦੁਸਤਾਨ ਦੇ ਵਿੱਚ ਜਿਹੜੇ ਘਟਨਾਵਾਂ ਨੇ ਉਹ ਸਿੱਖਾਂ ਦੇ ਨਾਲ ਵਾਪਰਨ ਦਾ ਬਹੁਤ ਵੱਡਾ ਵਰਤਾਰ ਜਿਹੜਾ ਉਹ ਵਰਤ ਰਿਹਾ ਕਿਤੇ ਸਿੱਖਾਂ ਦੀ ਦਸਤਾਰ ਦੀ ਬਦਬੀ ਕਦੇ ਕੇਸਾਂ ਦੀ ਬਦਬੀ ਕਦੇ ਕਕਾਰਾਂ ਦੀ ਬਦਬੀ ਪਰ ਬੜੀ ਮਾੜੀ ਗੱਲ ਹੈ ਕਿ ਕੱਲ ਜੋਧਪੁਰ ਰਾਜਸਥਾਨ ਦੇ ਵਿੱਚ ਸਿੱਖ ਬੱਚਿਆਂ ਨੂੰ ਆਪਣੇ ਕਕਾਰ ਉਤਾਰ ਕੇ ਉਸ ਪ੍ਰੀਖਿਆ ਵਿੱਚ ਬੈਠਣ ਵਾਸਤੇ ਕਿਹਾ ਗਿਆ ਇੱਕ ਬੱਚੀ ਨੂੰ ਇਥੋਂ ਤੱਕ ਕਹਿ ਦਿੱਤਾ ਪਬਲਿਕਲੀ ਕਿ ਆਪਨੀ ਟੀ-ਸ਼ਰਟ ਉਤਾਰ ਕੇ ਤੇ ਆਪਣੀ ਕਿਰਪਾਨ ਹੇਠੋਂ ਉਤਾਰ ਕੇ ਖੇਰ ਤੋਂ ਪ੍ਰੀਖਿਆ ਵਿੱਚ ਬੈਠ ਸਕਦੀ ਹੈ ਇੱਕ ਬੱਚੇ ਨੂੰ ਕਿਹਾ ਕਿ ਆਪਣੀ ਕਿਰਪਾਨ ਆਪਣਾ ਕੜਾ ਇਥੋਂ ਤੱਕ ਕੇ ਦਸਤਾਰ ਦੇ ਅੰਦਰ ਕੇਸਾਂ ਵਿੱਚ ਲਾਇਆ ਹੋ ਜਿਹੜਾ ਕੰਗਾ ਹੈ ਉਹ ਵੀ ਉਹ ਟਰਕਟ ਤੁਹਾਨੂੰ ਇਸ ਪ੍ਰੀਖਿਆ ਦੇ ਵਿੱਚ ਵਿੱਚ ਬੈਠਣਾ ਪਿਆਗਾ ਔਰ ਕਈ ਥਾਵਾਂ ਤੋਂ ਸੁਣਿਆ ਕਿ ਕਾਰਾਂ ਦੀ ਬੇਦਬੀ ਵਿੱਚ ਜਿਹੜੇ ਪ੍ਰਬੰਧਕ ਸੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਕ ਉੱਚ ਪੱਧਰੀ ਕਮੇਟੀ ਬਣਾ ਕੇ ਜਿਸ ਵਿੱਚ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਕੋਰਟੈਡ ਜੱਜ ਸਿੱਖ ਜੱਜ ਪਾਏ ਜਾਣ ਵਕੀਲ ਪਾਏ ਜਾਣ ਇੱਕ ਵੱਡੀ ਕਮੇਟੀ ਬਣਾ ਕੇ ਇਹ ਜਿਹੜੀ ਘਟਨਾ ਹੈ ਇਹਦੀ ਜਾਂਚ ਪੜਤਾਲ ਸਾਨੂੰ ਜਰੂਰ ਕਰਨੀ ਚਾਹੀਦੀ ਹੈ ਤਾਂ ਔਰ ਜਿਹੜੇ ਇਸ ਵਰਤਾਰੇ ਤੇ ਮਲਜ਼ਮ ਨੇ ਜਿਹੜੇ ਲੋਕਾਂ ਨੇ ਇੱਕ ਧਰਮ ਨੂੰ ਨਿਸ਼ਾਨਾ ਬਣਾ ਕੇ ਇੱਕ ਫਿਰਕੂ ਜਿਹੜਾ ਦਿਖਾਵਾ ਉਹਨਾਂ ਨੇ ਕੀਤਾ ਉਹਨਾਂ ਜਿਹੜੇ ਮਲਜ਼ਮ ਨੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਦੇ ਉਹਨਾਂ ਸਜ਼ਾਵਾ ਤਮਾਉਣ ਵੱਲ ਵੀ ਜਿਹੜਾ ਉਹ ਵਿਚੇਚੇ ਤੌਰ ਤੇ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮੂਹ ਸੰਗਤ ਤੇ ਪੰਥੀ ਸਹਿਯੋਗ ਦੇ ਨਾਲ ਕਰਨਾ ਚਾਹੀਦਾ ਹੈ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ